ਸੋ city home ਤੇ ਤੁਹਾਡਾ ਸਵਾਗਤ ਹੈ। ਅੱਜ ਮੌਜੂਦ ਆ ਅਸੀਂ ਲੁਧਿਆਣਾ ਵਿਖੇ। ਜਿਵੇਂ ਕਿ ਤੁਹਾਨੂੰ ਪਤਾ ਕਿ ਪੰਜਾਬ ਦੇ ਵਿੱਚ ਕਈ ਜਗ੍ਹਾ ਦੇ ਵਿੱਚ ਬਾਰਿਸ਼ ਲਗਾਤਾਰ ਹੋ ਰਹੀ ਹੈ ਔਰ ਕਈ ਹਿੱਸੇ ਨੇ ਜਿਹੜੇ ਇਹਦੇ ਤੇ ਨਾਲ ਪ੍ਰਭਾਵਿਤ ਹੋਏ ਨੇ। ਲਗਾਤਾਰ ਜੋ ਬਾਰਿਸ਼ ਹੈ ਉਹ ਹੋ ਰਹੀ ਹੈ ਔਰ ਮੌਸਮ ਵਿਗਿਆਨੀਆਂ ਵੱਲੋਂ ਲਗਾਤਾਰ ਕਿਹਾ ਜਾ ਰਿਹਾ ਵੀ ਅਗਲੇ ਆਉਣ ਵਾਲੇ ਦਿਨਾਂ ਦੇ ਵਿੱਚ ਵੀ ਬਾਰਿਸ਼ ਲਗਾਤਾਰ ਹੋਣ ਲਈ ਜੋ ਮਾਨਸੂਨ ਦਾ ਜੋ ਚੱਲ ਰਿਹਾ, ਉਹਨਾਂ ਵੱਲੋਂ ਕਿਹਾ ਜਾ ਰਿਹਾ ਵਿਗਿਆਨਿਕਾਂ ਵੱਲੋਂ ਵੀ ਲਗਾਤਾਰ ਬਾਰਿਸ਼ ਅਗਲੇ ਦਿਨਾਂ ਦੇ ਵਿੱਚ ਵੀ ਹੋਣ ਜਾ ਰਹੀ ਹੈ ਤੇ ਪੰਜਾਬ ਦਾ ਜਿਹੜਾ ਮਾਹੌਲ ਹੈ ਮੌਸਮ ਕਰਕੇ ਖਰਾਬ ਹੋਣ ਜਾ ਰਿਹਾ ਹੈ। ਦਰਿਆਵਾਂ ਨੂੰ ਦੇਖ ਲਈਏ, ਡੈਮਾਂ ਨੂੰ ਦੇਖ ਲਈਏ, ਲਗਾਤਾਰ ਪਾਣੀ ਉੱਥੇ ਵੀ ਵੱਧ ਰਿਹਾ ਕਿਉਂਕਿ ਬਾਰਿਸ਼ ਦਾ ਪ੍ਰਕੋਪ ਲਗਾਤਾਰ ਜਾਰੀ ਹੈ। ਸੋ ਇਸੇ ਕਰਕੇ ਕਿਹਾ ਜਾ ਰਿਹਾ ਵੀ ਛੋਟੇ ਬੱਚਿਆਂ ਨੂੰ, ਖਾਸ ਕਰਕੇ ਜਿਹੜੇ ਛੋਟੇ ਬੱਚੇ ਨੇ ਉਹਨਾਂ ਨੂੰ ਖਾਸ ਕਰਕੇ ਉਹਨਾਂ ਦਾ ਧਿਆਨ ਰੱਖਿਆ ਜਾਵੇ। ਕਿਤੇ ਵੀ ਉਹਨਾਂ ਨੂੰ ਜਦੋਂ ਬਾਰਿਸ਼ ਹੋ ਰਹੀ ਹੈ ਜਾਂ ਬਾਰਿਸ਼ ਹੋ ਕੇ ਹਟਦੀ ਹੈ ਤੇ ਲੋਕ ਅਕਸਰ ਬਾਹਰ ਜਾਣ ਨੂੰ ਕਰਦੇ ਨੇ, ਬੱਚੇ ਅਕਸਰ ਬਾਹਰ ਜਾਣ ਨੂੰ ਕਰਦੇ ਨੇ, ਵੀ ਉਹਨਾਂ ਲਈ ਖਾਸ ਹਦਾਇਤਾਂ ਪ੍ਰਸ਼ਾਸਨ ਵੱਲੋਂ ਦਿੱਤੀਆਂ ਗਈਆਂ ਵੀ ਬੱਚਿਆਂ ਦਾ ਖਾਸ ਧਿਆਨ ਰੱਖਿਆ ਜਾਵੇ, ਕਿਉਂਕਿ ਬੱਚੇ ਅਕਸਰ ਜਦੋਂ ਬਾਰਿਸ਼ ਖਤਮ ਹੁੰਦੀ ਹੈ ਤੇ ਬਾਹਰ ਜਾਣ ਨੂੰ ਕਰਦੇ ਨੇ। ਅਗਰ ਬਾਹਰ ਜਾਣਗੇ, ਬਿਜਲੀ ਦੀਆਂ ਤਾਰਾਂ, ਬਿਜਲੀ ਦੇ ਖੰਭੇ, ਅਕਸਰ ਉਹਨਾਂ ਦੇ ਵਿੱਚ ਕਰੰਟ ਆਉਣ ਦੀ ਆਸ਼ੰਕਾ ਰਹਿੰਦੀ ਹੈ। ਸੋ ਬੱਚਿਆਂ ਨੂੰ ਖਾਸ ਕਰਕੇ ਰੋਕਿਆ ਜਾਵੇ ਕਿਉਂਕਿ ਮੌਸਮ ਲਗਾਤਾਰ ਖਰਾਬ ਹੋ ਜਾ ਰਿਹਾ। ਪ੍ਰਸ਼ਾਸਨ ਨੇ ਪਿਛਲੇ ਦਿਨੀ ਸਕੂਲ ਕਾਲਜਾਂ ਦੇ ਵਿੱਚ ਛੁੱਟੀ ਦਾ ਐਲਾਨ ਵੀ ਕੀਤਾ ਸੀ, ਭਗਵੰਤ ਮਾਨ ਸਰਕਾਰ ਵੱਲੋਂ ਕਿਹਾ ਗਿਆ। ਖਾਸ ਕਰਕੇ ਪਠਾਨਕੋਟ ਦੇ ਏਰੀਏ ਦੀ ਗੱਲ ਕਰ ਲਈਏ, ਪਠਾਨਕੋਟ ਦੇ ਏਰੀਏ ਦੇ ਵਿੱਚ ਬਹੁਤ ਪ੍ਰਕੋਪ ਲਗਾਤਾਰ ਪਾਣੀ ਦਾ ਆ ਰਿਹਾ, ਉੱਥੇ ਸਕੂਲਾਂ ਕਾਲਜਾਂ ਦੇ ਵਿੱਚ ਛੁੱਟੀ ਦਾ ਐਲਾਨ ਵੀ ਕੀਤਾ ਗਿਆ ਸੀ। ਪਰ ਹੁਣ ਲਗਾਤਾਰ ਹੁਣ ਅਸੀਂ ਇਸ ਸਮੇਂ ਮੌਕੇ ਤੇ ਲੁਧਿਆਣਾ ਵਿਖੇ ਮੌਜੂਦ ਆ। ਲੁਧਿਆਣਾ ਵੀ ਲਗਾਤਾਰ ਪਿਛਲੇ 3-4 ਦਿਨਾਂ ਤੋਂ ਲਗਾਤਾਰ ਬਾਰਿਸ਼ ਦਾ ਪ੍ਰਕੋਪ ਦੇਖਣ ਨੂੰ ਮਿਲਿਆ। ਸ਼ਹਿਰ ਵਾਸੀਆਂ ਦੇ ਵਿੱਚ ਇੱਕ ਤਰ੍ਹਾਂ ਦਾ ਮਾਹੌਲ ਬਣਿਆ ਹੋਇਆ, ਲੋਕ ਆਪਣੇ ਕੰਮਾਂ ਕਾਰਾਂ ਤੇ ਜਾ ਨਹੀਂ ਪਾ ਰਹੇ, ਜਿੱਥੇ ਜਾ ਸਕਦੇ ਨੇ ਜਾਂ ਜ਼ਰੂਰੀ ਕੰਮ ਹੋਵੇ ਉੱਥੇ ਹੀ ਜਾ ਪਾਉਂਦੇ ਨੇ। ਔਰ ਸੜਕਾਂ ਦੇ ਉੱਤੇ ਲਗਾਤਾਰ ਦੇਖਣ ਨੂੰ ਮਿਲ ਰਿਹਾ ਵੀ ਜਾਮੋ ਹਾਲਾਤ ਦਾ ਮਾਹੌਲ ਹੋਇਆ ਹੋਇਆ, ਜਾਮ ਹੋਇਆ ਹੋਇਆ, ਕਿਉਂਕਿ ਮੌਸਮ ਖਰਾਬ ਹੋਣ ਕਰਕੇ, ਲਗਾਤਾਰ ਮੀਂਹਬਾਰੀ ਹੋਣ ਕਰਕੇ ਸੜਕਾਂ ਦੇ ਹਾਲਾਤ ਵੀ ਕੁਝ ਚੰਗੇ ਨਹੀਂ ਨਜ਼ਰ ਆ ਰਹੇ। ਸੜਕਾਂ ਜਿਹੜੀਆਂ ਜਗ੍ਹਾ ਜਗ੍ਹਾ ਦੇ ਉੱਤੇ ਲੁਧਿਆਣੇ ਦੇ ਉੱਤੇ ਟੋਏ ਨਜ਼ਰ ਆ ਰਹੇ ਨੇ, ਸੜਕਾਂ ਟੁੱਟ ਗਈਆਂ ਹੋਈਆਂ, ਕਿਉਂਕਿ ਪਾਣੀ ਜਦੋਂ ਲਗਾਤਾਰ ਸੜਕ ਦੇ ਉੱਤੇ ਖੜ ਜਾਂਦਾ, ਉੱਥੋਂ ਵਹੀਕਲ ਗੁਜ਼ਰਦੇ ਨੇ, ਟ੍ਰੈਫਿਕ ਉੱਥੋਂ ਗੁਜ਼ਰਦਾ ਤੇ ਉੱਥੇ ਕਿਤੇ ਨਾ ਕਿਤੇ ਗੱਡੇ ਨੁਮਾ ਜਿਹੜੇ ਚੀਜ਼ਾਂ ਨੇ ਉੱਥੇ ਬਣ ਜਾਂਦੀਆਂ। ਗੱਡੀਆਂ ਕਰਕੇ ਜਿਹੜੀਆਂ ਟ੍ਰੈਫਿਕ ਦੇ ਵਿੱਚ ਸਮੱਸਿਆ ਆਉਂਦੀ ਆ, ਉਹ ਵੀ ਖਾਸ ਕਰਕੇ ਦੇਖਣ ਨੂੰ ਮਿਲ ਰਿਹਾ। ਲੁਧਿਆਣਾ ਸ਼ਹਿਰ ਇੱਕ ਵੱਡਾ ਸ਼ਹਿਰ ਹੈ। ਸੋ ਬਾਰਿਸ਼ ਦੇ ਕਾਰਨ ਜੋ ਤਕਲੀਫਾਂ, ਜੋ ਪ੍ਰੋਬਲਮਸ ਲੋਕਾਂ ਨੂੰ ਫੇਸ ਕਰਨੀਆਂ ਪੈ ਰਹੀਆਂ, ਉਹ ਤੁਹਾਡੇ ਤੱਕ ਸਾਂਝੀਆਂ ਕੀਤੀਆਂ ਨੇ। ਔਰ ਆਉਣ ਵਾਲੇ ਸਮੇਂ ਦੇ ਵਿੱਚ ਪ੍ਰਸ਼ਾਸਨ ਵੱਲੋਂ ਕਿੱਦਾਂ ਦੀ ਹਦਾਇਤਾਂ ਜਾਰੀ ਹੁੰਦੀਆਂ, ਕੀ ਪ੍ਰਸ਼ਾਸਨ ਅੱਗੇ ਆਉਣ ਵਾਲੇ ਸਮੇਂ ਦੇ ਵਿੱਚ ਕੀ ਪਲੈਨਿੰਗ ਕਰਦਾ ਹੈ, ਉਹਦੇ ਤੇ ਤੁਹਾਡੀ ਨਜ਼ਰ ਜ਼ਰੂਰ ਰੂਬਰੂ ਰੱਖਾਂਗੇ। ਜੁੜੇ ਰਹੋ city home news ਦੇ ਨਾਲ। ਸੋ ਇਸ ਟਾਈਮ ਖੜੇ ਆ ਲੁਧਿਆਣਾ ਸ਼ਹਿਰ ਦੇ ਵਿੱਚ ਰੇਲਵੇ ਸਟੇਸ਼ਨ ਰੋਡ ਹੈ ਜਿਹੜੀ, ਬ੍ਰਿਜ ਦੇ ਨੀਚੇ ਅਸੀਂ ਖੜੇ ਆ, ਕਿਉਂਕਿ ਬ੍ਰਿਜ ਦੇ ਨੀਚੇ ਇੱਕ ਤਰ੍ਹਾਂ ਦਾ ਬੜਾ ਜਾਮ ਦਾ ਹਾਲਾਤ ਹੋ ਜਾਂਦਾ ਹੈ। ਟ੍ਰੈਫਿਕ ਜਿਹੜਾ ਇੱਥੇ ਡਿਵਰਸ਼ਨ ਹੁੰਦੀ ਹੈ, ਇੱਕ ਤਰ੍ਹਾਂ ਦਾ ਫਿਰੋਜ਼ਪੁਰ ਰੋਡ ਤੋਂ ਜਿਹੜਾ ਟ੍ਰੈਫਿਕ ਆਂਦਾ, ਅਗਰ ਉਹਨੇ ਸ਼ਹਿਰ ਨੂੰ ਟੱਚ ਕਰਨਾ ਤੇ ਇਸ ਰੋਡ ਦੇ ਉੱਤੋਂ ਯੂ ਟਰਨ ਲੈ ਕੇ ਪੁਲ ਚੜ੍ਹਿਆ ਜਾਂਦਾ ਜਾਂ ਨੀਚੇ ਸਰਵਿਸ ਲੇਨ ਤੇ ਜਾਇਆ ਜਾਂਦਾ। ਸੋ ਪੰਜਾਬ ਪੁਲਿਸ ਦਾ ਕੰਮ ਜਿਹੜਾ ਉਹ ਲਗਾਤਾਰ ਆਪਣਾ ਕੰਮ ਨਿਭਾ ਰਹੇ ਨੇ। ਪ੍ਰਸ਼ਾਸਨ ਜਿਹੜਾ ਵੈ ਲਗਾਤਾਰ ਟ੍ਰੈਫਿਕ ਨੂੰ ਕੰਟਰੋਲ ਕਰਦਾ ਨਜ਼ਰ ਆ ਰਿਹਾ ਹੈ। ਔਰ ਜਦੋਂ ਬਾਰਿਸ਼ ਵਗੈਰਾ ਦਾ ਮਾਹੌਲ ਹੋ ਜਾਂਦਾ ਤੇ ਤੁਸੀਂ ਦੇਖ ਸਕਦੇ ਹੋ ਵੀ ਟ੍ਰੈਫਿਕ ਦਾ ਜਿਹੜਾ ਲੋਡ ਹੈ ਇੱਕੋ ਦਮ ਵੱਧ ਜਾਂਦਾ। ਸੋ ਪੰਜਾਬ ਪੁਲਿਸ ਦੇ ਜਿਹੜੇ ਮੁਲਾਜ਼ਮ ਨੇ ਉਹ ਲਗਾਤਾਰ ਆਪਣੀ ਡਿਊਟੀ ਨਿਭਾ ਰਹੇ ਨੇ। ਸੋ ਆਪਣਾ ਜੋ ਵੀ ਹੈ ਟ੍ਰੈਫਿਕ ਦੀ ਵਿਵਸਥਾ ਨੂੰ ਸੁਚਾਰੂ ਢੰਗ ਨਾਲ ਚੱਲੀ ਜਾਵੇ, ਕਿਉਂਕਿ ਲੁਧਿਆਣਾ ਇੱਕ ਵੱਡਾ ਸ਼ਹਿਰ ਹੈ, ਇੱਥੇ ਅਗਰ ਜਾਮ ਲੱਗ ਜਾਵੇ ਤਾਂ ਪੂਰਾ ਸ਼ਹਿਰ ਜਿਹੜਾ ਹੈ ਉਹ ਇੱਕ ਤਰ੍ਹਾਂ ਦਾ ਸਟਕ ਆਫ ਹੋ ਜਾਂਦਾ। ਸੋ ਪੰਜਾਬ ਪੁਲਿਸ ਦੇ ਮੁਲਾਜ਼ਮ ਸਾਡੇ ਨਾਲ ਨੇ। ਹਾਂਜੀ ਸਰ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਕਿੱਦਾਂ ਦੇਖਦੇ ਹੋ, ਬਾਰਿਸ਼ ਦਾ ਮਾਹੌਲ ਹੋ ਜਾਂਦਾ ਤੇ ਟ੍ਰੈਫਿਕ ਇੱਕੋ ਦਮ ਵੱਧ ਜਾਂਦਾ ਹੈ ਤੇ ਤੁਹਾਡੇ ਵੀ ਕੰਮ ਇੱਕ ਤਰ੍ਹਾਂ ਲੋਡ ਵੱਧ ਜਾਂਦਾ, ਕਿੱਦਾਂ ਦੇਖਦੇ ਹੋ ਜੀ?
ਪਰ ਵੀ ਏਸੇ ਜੋਰਾ ਸਿੰਘ, ਸਿਟੀ ਟ੍ਰੈਫਿਕ ਲੁਧਿਆਣਾ। ਕਿਉਂਕਿ ਬਾਰਿਸ਼ ਜ਼ਿਆਦਾ ਹੋਣ ਕਾਰਨ ਸੜਕ ਦੇ ਹਾਲਤ ਜਿਹੜੀ ਬਹੁਤ ਜ਼ਿਆਦਾ ਖਰਾਬ ਹੋ ਚੁੱਕੀ ਹੈ, ਡੂੰਘੇ ਡੂੰਘੇ ਟੋਏ ਪੈ ਚੁੱਕੇ ਨੇ। ਜੋ ਈ ਰਿਕਸ਼ਾ ਆ ਜਾਂ ਹੋਰ ਵੀ ਗੱਡੀਆਂ ਨੇ, ਉਹ ਲੰਘਣ ਵਿੱਚ ਬਹੁਤ ਜ਼ਿਆਦਾ ਪ੍ਰੋਬਲਮ ਆ ਰਹੀ ਹੈ।
ਮਤਲਬ ਬਾਰਿਸ਼ ਦੇ ਕਰਕੇ ਜਿਹੜੇ ਟੋਏ ਵਗੈਰਾ ਪੈ ਜਾਂਦੇ, ਉਹਦੇ ਨਾਲ ਟ੍ਰੈਫਿਕ ਦੀ ਵਿਵਸਥਾ ਜਿਹੜੀ ਆ ਸੁਚਾਰੂ ਢੰਗ ਨਾਲ ਨਹੀਂ ਚੱਲ ਪਾਉਂਦੀ, ਇਸੇ ਕਰਕੇ ਜ਼ਿਆਦਾ ਪ੍ਰੋਬਲਮ ਆਉਂਦੀ ਹੈ।
ਹਾਂਜੀ, ਇਹਦੇ ਕਰਕੇ ਹੀ ਜ਼ਿਆਦਾ ਟੋਏ ਜ਼ਿਆਦਾ ਪੈ ਚੁੱਕੇ ਨੇ, ਇਹਦੇ ਕਰਕੇ ਜ਼ਿਆਦਾ ਪ੍ਰੋਬਲਮ ਆ ਰਹੀ ਹੈ ਟ੍ਰੈਫਿਕ ਦੀ।
ਤੇ ਤੁਸੀਂ ਵੀ ਕੀ ਕੀ ਵਿਵਸਥਾ, ਜਿਵੇਂ ਇੱਥੇ ਤੁਹਾਡੀ ਡਿਊਟੀ ਲੱਗੀ ਹੈ ਪੂਰੀ ਰੋਡ ਤੇ ਕਿ ਇਸ ਚੌਂਕ ਦੇ ਵਿੱਚ ਹੀ ਸਪੈਸ਼ਲ ਡਿਊਟੀ ਹੈ?
ਨਹੀਂ, ਮੇਰੀ ਇਹ ਚੌਂਕ ਦੇ ਵਿੱਚ ਹੀ ਡਿਊਟੀ ਆ, ਕਿਉਂਕਿ ਲੋਕਾਂ ਨੂੰ ਰੋਕ ਰੋਕ ਕੇ ਲੰਘਾ ਰਹੇ ਆ, ਜੋ ਕਿ ਟ੍ਰੈਫਿਕ ਸੁਚਾਰੂ ਢੰਗ ਨਾਲ ਚਲਾਈ ਜਾ ਸਕੇ।
ਬਹੁਤ ਬਹੁਤ ਧੰਨਵਾਦ ਜੀ ਸਮਾਂ ਦੇਣ ਲਈ। ਸੋ ਇਹ ਪੰਜਾਬ ਪੁਲਿਸ ਦੇ ਮੁਲਾਜ਼ਮ ਨੇ, ਕਹਿੰਦੇ ਵੀ ਇੱਥੇ ਡਿਊਟੀ ਲੱਗੀ ਹੋਈ ਹੈ ਸੁਚਾਰੂ ਢੰਗ ਨਾਲ ਵੀ ਕਿਸੇ ਵੀ ਤਰ੍ਹਾਂ ਦੇ ਕਿਸੇ ਜਿਹੜੇ ਯਾਤਰੀ ਨੇ, ਰੋਜ਼ ਸਫ਼ਰ ਕਰਨ ਵਾਲੇ ਜਿਹੜੇ ਵਹੀਕਲ ਇੱਥੋਂ ਲੰਘਦੇ ਨੇ, ਉਹਨਾਂ ਨੂੰ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਨਾ ਪੈ ਸਕੇ। ਸੋ ਇਦਾਂ ਦੀ ਅਪਡੇਟ ਦੇ ਲਈ ਜੁੜੇ ਰਹੋ। ਕੈਮਰਾਮੈਨ ਵਿਕਾਸ ਦੇ ਨਾਲ ਪੰਕਜ ਭਾਰਤੀ, ਲੁਧਿਆਣਾ।